ਬੀਤੇ ਦਿਨ ਇਟਲੀ ਦੇ ਸੂਬੇ ਕਲਾਬਰੀਆ ਵਿਖੇ ਇੱਕ ਐਕਟਰ ਵੱਲੋਂ ਇੱਕ ਫੂਡ ਟਰੱਕ ਤੋਂ ਬਰੋਕਲੀ ਵਾਲਾ ਸੈਂਡਵਿਚ ਖਾਧਾ ਤੇ ਜਿਸ ਕਾਰਨ ਉਸ ਦੀ ਮੌਤ ਹੋ ਗਈ। ਤੇ ਇਹ ਜਿਹੜਾ ਮਾਮਲਾ ਹਲੇ ਠੰਡਾ ਨਹੀਂ ਸੀ ਪਿਆ ਕਿ ਇਸੇ ਹੀ ਸੂਬੇ ਦੇ ਸ਼ਹਿਰ ਨਿਕੋਤੇਰਾ ਵਿਖੇ ਇੱਕ ਰੈਸਟੋਰੈਂਟ ਤੋਂ ਖਾਣਾ ਖਾਣ ਦੇ ਨਾਲ ਤੀਹ ਲੋਕ ਬਿਮਾਰ ਹੋ ਜਾਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਆ ਰਿਹਾ ਆ। ਪੂਰੇ ਸੂਬੇ ਦੇ ਵਿੱਚ ਹਲਚਲ ਮਚੀ ਹੋਈ ਹੈ। ਇਸ ਘਟਨਾ ਦੇ ਨਾਲ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ ਕਿ ਆਖਰ ਕੀ ਕਾਰਨ ਹੈ ਕਿ ਸੈਲਾਨੀਆਂ ਦੇ ਨਾਲ ਅਜਿਹੀਆਂ ਘਟਨਾਵਾਂ ਘਟ ਰਹੀਆਂ, ਜਦੋਂ ਕਿ ਜਿਹੜੇ ਇਹ ਦਿਨ ਆ, ਇਹ ਛੁੱਟੀਆਂ ਦੇ ਦਿਨ ਆ ਤੇ ਦੁਨੀਆ ਭਰ ਤੋਂ ਇਟਲੀ ਦੇਖਣ ਵਾਲੇ ਸੈਲਾਨੀਆਂ ਦਾ, ਲੱਖਾਂ ਸੈਲਾਨੀ ਹਰ ਸਾਲ ਇਟਲੀ ਨੂੰ ਦੇਖਣ ਆਉਂਦੇ ਆ ਤੇ ਤਾਂਤਾ ਲੱਗਾ ਹੋਇਆ ਆ। ਤੇ ਜਿਹੜੀ ਇਹ ਘਟਨਾ ਆ ਖਾਣੇ ਨੂੰ ਲੈ ਕੇ ਜਿਹੜੀ ਵਾਪਰ ਰਹੀ ਆ, ਉਹ ਇੱਕ ਚਿੰਤਾ ਦਾ ਵਿਸ਼ਾ ਆ ਸੈਲਾਨੀਆਂ ਦੇ ਲਈ, ਜਦੋਂ ਕਿ ਸਿਹਤ ਵਿਭਾਗ ਦਾ ਮੰਨਣਾ ਆ ਕਿ ਜਿਹੜਾ ਬੋਟੂਲਿਜ਼ਮ ਬੈਕਟੀਰੀਆ, ਜਿਸ ਨਾਲ ਕਿ ਪਹਿਲਾਂ ਲੂਈਜੀ ਦੀ ਦੀ ਮੌਤ ਹੋਈ ਆ, ਜਿਹੜਾ ਐਕਟਰ ਮਰਿਆ ਆ ਸੈਂਡਵਿਚ ਖਾਣ ਨਾਲ, ਉਸ ਦੇ ਮਰਨ ਦਾ ਕਾਰਨ ਵੀ ਇਹ ਮੰਨਿਆ ਜਾ ਰਿਹਾ ਕਿ ਜਿਹੜਾ ਬੋਟੂਲਿਜ਼ਮ ਬੈਕਟੀਰੀਆ, ਉਹਦਾ ਜ਼ਹਿਰੀਲਾ ਪ੍ਰਭਾਵ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ ਖਾਣੇ ਦੇ ਰਾਹੀਂ, ਜਿਹੜੀ ਕਿ ਹੁਣ ਤੱਕ ਇਟਲੀ ਭਰ ਦੇ ਵਿੱਚ ਚਾਰ ਲੋਕਾਂ ਦੇ ਲਈ ਜਾਨ ਦਾ ਖੌਅ ਬਣ ਚੁੱਕਾ ਆ। ਤੇ ਇਹ ਘਟਨਾ ਜਿਹੜੀ ਕਿ ਰੈਸਟੋਰੈਂਟ ਤੋਂ ਸੈਂਕੜੇ ਲੋਕਾਂ ਨੇ ਖਾਣਾ ਖਾਧਾ, ਗੰਭੀਰ ਰੂਪ ਦੇ ਵਿੱਚ ਉਹਨਾਂ ਦੇ ਵਿੱਚੋਂ ਤੀਹ ਸੈਲਾਨੀ ਗੰਭੀਰ ਰੂਪ ਦੇ ਵਿੱਚ ਬਿਮਾਰ ਹੋ ਗਏ, ਜਿਹੜੇ ਕਿ ਜੇਰੇ ਇਲਾਜ ਹਨ, ਜਿਨ੍ਹਾਂ ਦੇ ਵਿੱਚੋਂ ਪੰਜਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਹ ਇੱਕ ਚਿੰਤਾ ਦਾ ਵਿਸ਼ਾ ਆ, ਜਦੋਂ ਕਿ ਸਥਾਨਕ ਸ਼ਹਿਰ ਨਿਕੋਤੇਰਾ ਜਿਹੜਾ ਸ਼ਹਿਰ ਆ, ਉਹਦੇ ਮੇਅਰ ਦਾ ਜੁਸੇਪੇ ਮਰਾਸਕੋ ਦਾ ਕਹਿਣਾ ਆ ਕਿ ਇਹ ਘਟਨਾ ਜਿਹੜੀ ਘਟੀ ਆ, ਇਸ ਦਾ ਸੱਚ ਜਲਦ ਹੀ ਲੋਕਾਂ ਸਾਹਮਣੇ ਆ ਜਾਵੇਗਾ। ਪਰ ਜਿਹੜੇ ਸ਼ਹਿਰ ਦੇ ਵਿੱਚ ਰੈਸਟੋਰੈਂਟ ਆ, ਉਹ ਸਫਾਈ ਪ੍ਰਬੰਧਾਂ ਨੂੰ ਲੈ ਕੇ, ਖਾਣੇ ਨੂੰ ਲੈ ਕੇ, ਗੁਣਵੱਤਾ ਨੂੰ ਲੈ ਕੇ ਇੱਕ ਨੰਬਰ ਦੇ ਹਨ। ਪੂਰੀ ਇਟਲੀ ਹੀ ਨਹੀਂ, ਯੂਰਪ ਦੇ ਵਿੱਚ ਉਹਨਾਂ ਦਾ ਇਲਾਕਾ ਮਸ਼ਹੂਰ ਆ। ਲੋਕ ਲੱਖਾਂ ਸੈਲਾਨੀ ਹਰ ਸਾਲ ਇੱਥੇ ਆਉਂਦੇ ਹਨ ਤੇ ਇਹ ਲੋਕ ਮੁਫਤ ਵਿੱਚ ਇਸ ਰੈਸਟੋਰੈਂਟ ਤੇ ਖਾਣਾ ਖਾਣ ਨਹੀਂ ਆਏ, ਸਗੋਂ ਖਾਣੇ ਦੀ ਚੰਗੀ ਕੀਮਤ ਦੇ ਕੇ ਉਸ ਦਾ ਲੁਤਫ ਲੈ ਰਹੇ ਸੀ, ਜਿਹੜੀ ਕਿ ਘਟਨਾ ਘਟੀ ਹੈ। ਤੇ ਉਹਨਾਂ ਦਾ ਸੱਭਿਆਚਾਰ ਤੇ ਪਰੰਪਰਾ ਜਿਹੜੀ ਇਹ ਰੈਸਟੋਰੈਂਟਾਂ ਦੇ ਨਾਲ ਜੁੜੀ ਹੋਈ ਆ, ਤੇ ਜਲਦ ਹੀ ਜਿਹੜਾ ਇਹ ਘਟਨਾ ਕਿਉਂ ਘਟੀ ਆ, ਇਹਦਾ ਸੱਚ ਲੋਕਾਂ ਸਾਹਮਣੇ ਆ ਜਾਏਗਾ। ਚਿੰਤਾ ਦਾ ਵਿਸ਼ਾ ਆ ਤੇ ਅਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ, ਜਦੋਂ ਕਿ ਸਿਹਤ ਵਿਭਾਗ ਦਾ ਕਹਿਣਾ ਹੈ ਕਿ ਲੋਕਾਂ ਨੂੰ ਬਾਹਰ ਦੇ ਖਾਣਿਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਘਟੇ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਚਾਰ ਲੋਕਾਂ ਦੀ ਜ਼ਹਿਰੀਲਾ ਖਾਣਾ ਖਾਣ ਦੇ ਨਾਲ ਮੌਤ ਹੋ ਚੁੱਕੀ ਆ ਤੇ ਕਈ ਲੋਕ ਇਸ ਵੇਲੇ ਜੇਰੇ ਇਲਾਜ ਹਨ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਥਰੀਆ, ਇਟਲੀ।